दहलीज पे मेरे दिल की जो रखे हैं तूने कदम, तेरे नाम से मेरी जिंदगी लिख दी ਮੇਰੇ ਹਮਦਮ।
ਕਿਹੜੀਆਂ ਕੁਆਲਿਟੀਆਂ ਨੇ ਜੋ ਇੱਕ ਕੁੜੀ ਨੂੰ ਪਸੰਦ ਆਉਣਗੀਆਂ?
ਕਰਦੀ ਨਹੀਂ ਵੀਰੇ, ਪਸੰਦ ਹੀ ਨਹੀਂ ਕਰਦੀ।
ਪਹਿਲਾਂ ਹੀ ਜਦੋਂ ਮੈਂ ਪੁੱਛਣਾ ਕੀ ਕੁਆਲਿਟੀਆਂ ਨੇ, ਕੋਈ ਨਹੀਂ ਕਰਦੀ ਯਾਰ।
में है।
ਗਰਲਫ੍ਰੈਂਡ ਤਾਂ ਹੈ?
नहीं नहीं, अस्तगफिरुल्लाह, ये हमारे मज़हब में हराम होती है।
ਹਾਂ। ਅੱਛਾ।
हाँ।
ਉਹਨੇ ਡਿਊਟੀ ਤੋਂ ਆਉਣਾ, ਮੈਨੂੰ ਐ ਰੋਡ ਤੋਂ ਦੇਖ ਲੈਣਾ ਵੀ ਉਹ ਖੜਾ ਕ੍ਰਿਕਟ ਖੇਡਦਾ, ਕੁਛ ਨਹੀਂ ਕਰਨਾ ਉਹਨੇ, ਪਾਣੀ ਵੀ ਨਹੀਂ ਪੀਣਾ, ਡਾਂਗ ਚੱਕ ਲਿਆਉਣੀ, ਚੱਲ ਮਿੱਤਰਾ।
ਆਪਾਂ ਵੀਰੇ ਪੂਰੀ ਪੇਂਡੂ ਲੜਕੀ, ਘੱਟ ਪੜ੍ਹੀ ਹੋਈ, ਮਾਂ ਬਾਪ ਦਾ ਰੱਖੇ ਧਿਆਨ, ਰੋਟੀ ਪਕਾਵੇ, ਦਾਲ ਸਬਜ਼ੀ ਸਾਰੀ ਆਂਦੀ ਹੋਵੇ, ਘਰ ਵਾਲਿਆਂ ਨੂੰ ਚਾਹ ਪਾਣੀ ਪੁੱਛੇ ਤੇ ਮੈਨੂੰ ਪੈਗ ਜ਼ਰੂਰ ਪੁੱਛੇ ਜਦ ਮੈਂ ਘਰ ਆਵਾਂ।
ਅੱਛਾ।
Oh, you see this guy? See this guy? Number one bullshit guy.
Marriage life ਦਾ ਫਾਇਦਾ ਕਿ ਸਿੰਗਲ ਰਹਿਣ ਦਾ?
ਵਧੀਆ, ਫਾਇਦਾ ਵੀ ਹੈ, ਫਾਇਦਾ ਵੀ ਨਹੀਂ।
ਅੱਛਾ, ਭਾਬੀ ਫਿਰ ਲੜਦੇ ਨੇ?
ਮੇਰੀ ਗੱਲ ਸੁਣ, ਤੇਰੇ ਰਾਤ ਨੂੰ ਹੁਣ ਜੁੱਤੀਆਂ ਪੈਣਗੀਆਂ, ਤੂੰ ਕਹਿੰਦਾ ਫਾਇਦਾ ਨਹੀਂ ਹੈਗਾ।
ਭੈਣ ਹੈਗੀ ਵੀਰੇ, ਇੱਕ ਬਾਹਰ ਹੈ ਇੰਗਲੈਂਡ 'ਚ।
ਅੱਛਾ। ਅੱਛਾ, ਬਾਹਰ ਨੇ, ਫਿਰ ਤੇ ਪੈਸੇ ਪੂਸੇ ਮੰਗਵਾਉਂਦੇ ਹੋਣੇ।
ਨਾ ਵੀਰੇ, ਤਾਂ ਗੱਲਾਂ ਹੀ ਨੇ ਬਸ।
ਅਗਲੇ ਹੇਅਰ ਫਿਰ ਮੇਰੇ ਤੁਹਾਡੇ ਵੱਲੋਂ ਸਪਾਂਸਰ।
ਬਿਲਕੁਲ ਬਿਲਕੁਲ, ਫ੍ਰੀ ਕਰ ਦਾਂਗੇ ਭਾਜੀ, ਫ੍ਰੀ ਕਰ।
ਪੈਸੇ ਨਹੀਂ ਦੇਣੇ ਫਿਰ ਮੈਂ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। Out Route Gedi 'ਚ ਤੁਹਾਡਾ ਸਭ ਦਾ ਸਵਾਗਤ ਹੈ। ਬੜਾ ਚਿਰਾਂ ਤੋਂ ਪਿਛਲੇ ਸ਼ੋਅ ਨਹੀਂ ਪੈ ਰਿਹਾ ਸੀਗਾ ਆਪਣਾ, ਥੋੜ੍ਹਾ ਜਿਹਾ ਬਿਮਾਰ ਹੋ ਗਿਆ ਸੀਗਾ ਮੈਂ। ਕੋਈ ਗੱਲ ਨਹੀਂ, ਫਿਰ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਨਵਾਂ ਸ਼ੋਅ ਲੈ ਕੇ। ਕੀ ਹਾਲ ਚਾਲ ਹੈ ਬਾਈ, ਠੀਕ ਹੋ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਹੋਰ ਬਾਈ ਕੀ ਹਾਲ ਨੇ?
ਵਧੀਆ ਜੀ ਵਧੀਆ, ਤੁਸੀਂ ਦੱਸੋ ਵੀਰੇ?
ਵਧੀਆ ਵਧੀਆ। ਕੀ ਨਾਮ ਆ ਬਾਈ ਤੁਹਾਡਾ?
ਮੇਰਾ ਅਰਸ਼ਦੀਪ ਵੀਰੇ।
ਤੁਹਾਡਾ ਜੀ?
ਮੇਰਾ ਨਾਮ ਜਸਕਰਨ ਸਿੰਘ ਹੈ ਬਾਈ।
ਜਸਕਰਨ। ਕਰਦੇ ਕੀ ਹੋ ਵੀਰੇ, ਪੜ੍ਹਦੇ ਹੋ?
ਅਸੀਂ ਵੀਰੇ BSc ਕਰ ਰਹੇ ਹਾਂ।
ਅੱਛਾ, ਬੈਚਲਰ ਇਨ ਸਾਇੰਸ।
ਹਾਂਜੀ।
ਹਾਂਜੀ।
ਤੁਸੀਂ ਵੀ?
ਮੈਂ ਵੀ ਬ్రో ਸੇਮ ਕਲਾਸ ਆ।
ਸੇਮ ਹੈ ਵੀਰੇ।
ਤੁਹਾਡਾ ਭਲਾ ਹੋ ਜੇ, ਇੰਨੇ ਪੜ੍ਹੇ ਲਿਖੇ ਬੰਦੇ ਮਿਲ ਗਏ ਨੇ ਮੈਨੂੰ। ਬਾਈ ਧੁੱਪ ਬਾਹਲੀ ਹੋ ਗਈ ਯਾਰ, ਗਰਮੀ ਇੱਕ ਤੇ
ਬਹੁਤ ਹੋਈ ਪਈ ਆ ਵੀਰੇ, ਅੱਗ ਕੱਢੀ ਪਈ ਆ ਧੁੱਪ ਨੇ ਜਮਾ ਹੀ।
ਜਮਾ ਹੀ। ਧੁੱਪ ਦੇ ਵਿੱਚ ਚਾਹ ਨੂੰ ਫਿਰ ਪੀਂਦੇ ਹੋ ਕਿ ਨਹੀਂ?
ਚਾਹ ਤਾਂ ਪੀ ਜਾਂਦੇ ਆ, ਚਾਹ ਬਿਨਾਂ ਚੱਲਦਾ ਨਹੀਂ।
ਲੋਹੇ ਨੂੰ ਲੋਹਾ ਕੱਟਦਾ ਕਹਿੰਦੇ।
ਚਾਹ ਨਹੀਂ ਛੱਡੀ ਦੀ।
ਚਾਹ ਨਹੀਂ ਛੱਡੀ?
ਚਾਹ ਨਹੀਂ ਛੱਡੀ ਦੀ।
ਬਾਈ ਪਿੰਡ ਤੋਂ ਬਿਲੋਂਗ ਕਰਦੇ ਹੋ ਸ਼ਹਿਰ ਤੋਂ?
ਮੈਂ ਵੀਰੇ ਨਾਭੇ ਤੋਂ ਆ।
ਨਾਭੇ ਤੇ ਸ਼ਹਿਰ ਤੋਂ ਤੁਸੀਂ?
ਹਾਂਜੀ। ਹਾਂਜੀ ਹਾਂ।
ਤੁਸੀਂ ਬਾਈ?
ਮੈਂ ਬਾਈ ਪਿੰਡ ਤੋਂ ਅਮਰਗੜ੍ਹ ਮਲੇਰਕੋਟਲਾ, ਪੇਂਡੂ ਮੱਤੇ ਆ ਹਜੇ।
ਅੱਛਾ, ਪਿੰਡ ਤੋਂ। ਅੱਛਾ, ਪੇਂਡੂ ਮੱਤ ਆ।
ਹਾਂਜੀ ਹਾਂ।
ਬਾਈ ਪਿੰਡ ਦੀ ਲਾਈਫ ਘੈਂਟ ਆ ਕਿ ਸ਼ਹਿਰ ਦੀ ਲਾਈਫ ਘੈਂਟ ਆ ਯਾਰ?
ਮੈਂ ਵੀਰੇ ਪਿੰਡ 'ਚ ਵੀ ਰਿਹਾ, ਮੈਂ ਸ਼ਹਿਰ 'ਚ ਵੀ ਰਿਹਾ, ਪਰ ਜਿਹੜੀ ਲਾਈਫ ਪਿੰਡ ਵਾਲੀ ਘੈਂਟ ਹੈ ਉਹ ਸ਼ਹਿਰ ਬਰਾਬਰ ਨਹੀਂ ਕਰ ਸਕਦੇ।
ਕਿਹੜੀ ਵਧੀਆ ਲੱਗੀ?
ਪਰ ਇੱਕ ਗੱਲ ਹੈ ਵੀ ਜਿਹੜੇ ਪਿੰਡ ਵਾਲੇ ਬੰਦੇ ਸ਼ਹਿਰ 'ਚ ਆ ਕੇ ਗਾਹ ਪਾਉਂਦੇ ਨੇ, ਉਹ ਕੁਝ ਵੀ ਨਹੀਂ, ਉਹਦਾ ਹਿੱਸਾ ਮਤਲਬ ਉਹਦਾ ਮੁਕਾਬਲਾ ਨਹੀਂ ਕਰ ਸਕਦਾ ਕੋਈ।
ਅੱਛਾ, ਨੌਜਵਾਨ ਮੁੰਡੇ ਹੋ, ਤੁਹਾਨੂੰ ਇੱਕ ਸਵਾਲ ਪੁੱਛਦਾ ਮੈਂ, ਤੁਹਾਡੇ 'ਚ ਇਹੋ ਜਿਹੀਆਂ ਕਿਹੜੀਆਂ ਕੁਆਲਿਟੀਆਂ ਨੇ ਜੋ ਇੱਕ ਕੁੜੀ ਨੂੰ ਪਸੰਦ ਆਉਣਗੀਆਂ?
ਇਹ ਗੱਲ ਤਾਂ ਹੈਗੀ ਆ। ਤੇ ਹਾਂਜੀ, ਕੁਆਲਿਟੀ ਤਾਂ
ਕੁਆਲਿਟੀ ਕਰਦੀ ਨਹੀਂ ਵੀਰੇ, ਪਸੰਦ ਹੀ ਨਹੀਂ ਕਰਦੀ।
ਪਹਿਲਾਂ ਹੀ ਜਦੋਂ ਮੈਂ ਪੁੱਛਣਾ ਕੀ ਕੁਆਲਿਟੀਆਂ ਨੇ, ਕੋਈ ਨਹੀਂ ਕਰਦੀ ਯਾਰ ਪਸੰਦ ਆਪਣੇ ਮੁੰਡੇ ਦਾ ਐਵੇਂ।
ਇੱਕ ਐ ਹੈਗਾ ਵੀ ਮਤਲਬ ਕੁੜੀ ਇੱਕ ਐ ਦੇਖਦੀ ਹੁੰਦੀ ਆ ਵੀ ਨਾ ਮੈਨੂੰ ਸਮਝੇ, ਤੇ ਸਮਝਣ ਵਾਲਾ ਦਾ ਕੀ ਆ, ਬਸ ਇੱਥੇ ਫਿਰੀ ਜਾਂਦੇ ਆ, ਸਵਾਦ ਲਈ ਜਾਂਦੇ ਆ ਯਾਰ, ਸਵਾਦ ਲਓ ਆਪਦਾ, ਕੁੜੀ ਗਾੜੀ ਪਿੱਛੇ ਕੁਛ ਵੀ ਨਹੀਂ ਰੱਖਿਆ ਹੈਗਾ।
ਅੱਛਾ, ਪਿਆਰ ਹੋਇਆ ਨਹੀਂ ਫਿਰ ਕਦੇ?
ਪਿਆਰ ਦੋ ਤਿੰਨ ਵਾਰੀ ਹੋਇਆ, ਸੱਚਾ ਹੀ ਹੋਇਆ ਹੈਗਾ, ਤੇ ਬਸ ਦੋ ਤਿੰਨ ਵਾਰੇ ਧੋਖੇ ਮਿਲੇ ਨੇ।
ਕਿੱਥੇ ਫਿਰ?
ਤੇ ਉਰੇ ਯੂਨੀਵਰਸਿਟੀ 'ਚ ਤੇ ਇੱਕ ਪਿੰਡ ਦਾ ਪਿਆਰ ਸੀ।
ਅੱਛਾ।
ਬਸ ਉਦੋਂ ਬਾਅਦ ਤਾਂ ਕੰਨਾਂ ਨੂੰ ਹੱਥ ਨੇ।
ਵੈਸੇ ਇੱਕ ਗੱਲ ਆ, ਮੁੰਡਿਆਂ ਦੇ ਜਿੰਨੇ ਪਿਆਰ ਹੁੰਦੇ ਨੇ ਸਾਰੇ ਸੱਚੇ ਪਿਆਰ ਹੁੰਦੇ ਨੇ, ਕੋਈ ਸਾਡੇ ਵਾਸਤੇ ਘੱਟ ਨਹੀਂ
ਦੋ ਦੋ ਮਿੰਟਾਂ ਬਾਅਦ ਪਿਆਰ ਹੁੰਦਾ ਬਾਈਆਂ ਨੂੰ ਸੱਚਾ।
ਹੁੰਦਾ, ਸੱਚਾ ਪਿਆਰ।
ਸਹੀ ਗੱਲ ਆ, ਔਰ ਐ ਲੰਘ ਜਾਵੇ ਕੋਈ, ਬਸ ਸੱਚਾ ਪਿਆਰ ਹੈ ਜੀ ਮੇਰਾ।
ਅੱਛਾ, ਹੋਰ ਤੁਸੀਂ ਵੀ ਬਾਈਕ ਚੱਕ ਰਹੇ ਹੋ?
I can't speak Punjabi.
Okay, Hindi आती है?
Hindi आती है। हाँ, Hindi।
So you know English?
Yes, I can speak.
Can we talk in Angrezi?
Yes, अंग्रेजी में बात कर सकते।
Why you don't speak in Punjabi?
नहीं, मैं नया हूँ ना इसलिए।
अच्छा, कहाँ?
हाँ, मैं यहाँ से नहीं हूँ, बांग्लादेश से हूँ, इंटरनेशनल स्टूडेंट हूँ।
ਉਹ ਲਓ ਜੀ, ਇਹ Gedi route ਬੰਦ ਕਰਾ लेते हैं। Gedi route ਦਾ ਦੇਖ ਲਓ ਤੁਸੀਂ ਸ਼ੋ। ਬੰਗਲਾਦੇਸ਼ੀ ਬਾਈ ਆਪਣਾ ਭਰਾ ਹੈ ਵੀ। भाई, क्या करते हो यहाँ पे?
मैं मास्टर्स कर रहा हूँ फिजिकल एजुकेशन में।
फिजिकल एजुकेशन में।
हाँ।
कैसा लगा यहाँ का माहौल, कैसा लगा?
हाँ, Patiala तो रॉयल सिटी है। मतलब मेरे पास और भी ऑप्शंस थे अलग स्टेट के लिए, लेकिन पंजाब में बचपन से ही मूवीज़ में देखता था, पंजाब मुझे तब से अच्छा लगता था।
अच्छा, एक मूवी आई थी उड़ता पंजाब, बोलते हैं पंजाब में नशा है, आपको लगा यहाँ पे है?
हाँ, देखा। हाँ। नहीं, मैंने हाँ यहाँ मतलब थोड़ा बहुत अल्कोहल का प्रॉब्लम है पंजाब में, इतना अदर अदर जो स्टेट है इतना अवेलेबल नहीं है, लेकिन पंजाब में हर रोड पे एक एक दुकान हमें देखता पड़ता है शराब की, और स्पेशली जो यंग किड्स है वो सारे शराब में जा रहे हैं।
हाँ, सेफ्टी के माध्यम से कैसे देखते हो पंजाब को?
सेफ्टी अभी तक तो मेरे साथ कोई हादसा नहीं हुआ, अब तक तो सेफ़ है Patiala, अभी भी सेफ़ है।
से Patiala, पंजाब के जो लड़के हैं कैसे लगे आपको?
हाँ, मेरे
ये पंजाब के लड़के लड़कियां, यहाँ का बिहेवियर कैसा लगा लड़के?
हाँ, दिल से तो सारे बहुत अच्छे हैं, मेरे काफ़ी सारे दोस्त बन गए, लगभग 10 महीने हो गए मुझे यहाँ से, तो बहुत सारे मैं अगर आस पास भी घूम लिया, लगभग कुल मिला के अच्छा ही गया, अभी तक एक्सपीरियंस अच्छा रहा।
अच्छा, घर के सब अच्छे हैं? प्यार हुआ है कभी?
हाँ, बढ़िया। नहीं।
नहीं हुआ?
नहीं, प्यार हुआ है, वो तो सबका होता है।
अच्छा, कहाँ है अब भाभी जी, साथ में?
हाँ। नहीं, भाभी जी का टाइम अभी नहीं हुआ, जब जॉब लगेगी तब देखा जाएगा।
अच्छा, साथ में तो है, गर्लफ्रेंड तो है आपकी?
हाँ, साथ में है। नहीं, अस्तगफिरुल्लाह, ये हमारे मज़हब में हराम होती है।
हाँ, अच्छा, हाँ वो, अच्छा हाँ, वो मुसलमान आपके, ठीक है।
हाँ। हाँ।
ईदी अभी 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 लंगी आपकी ईदी?
हाँ, ईद तो हो गई।
ईदी मुबारक आपको।
हाँ।
कैसा रहा फिर ईद पे?
हाँ, सही रहा। पंजाब में मेरा पहला ईद था, इंडिया में भी पहला ईद था, मम्मी पापा से दूर, लगभग माहौल सही रहा अभी तक।
अच्छा, अच्छा रहा।
हाँ, बढ़िया। हाँ।
माँ मम्मी डैडी को मिस करते हो?
हाँ, वो तो करता हूँ।
हमारे शो का नाम है Out Route Gedi, announce कर दो भी, सभी लोग जरूर देखें वहाँ आपके वहाँ पे भी।
ये जो भाईजान है ये मुलाकात हुई इनसे, बहुत अच्छा लगा बात करके। जो इनका जो शो है Out Route क्या Out Route Gedi, तो सारे दरख्वास्त है सबको जो ये शो देखे आप, इसके बारे में जानें और इंडिया के बाहर मेरे मुल्क के जो लोग देख रहे हैं, सबके विनती है ये शो देखें और उनका रीच बढ़ाए।
Gedi.
Thank अस्सलाम वालेकुम।
ਅੱਛਾ, ਖੁਦਾ ਹਾਫਿਜ਼ ਬਾਈ। ਸਲਾਮ ਅਲੈਕੁਮ। ਹੋਰ ਬਾਈ ਦੱਸੋ, ਪੱਗਾਂ ਬੜੀਆਂ ਸੋਹਣੀਆਂ ਬੰਨੀਆਂ ਹੋਈਆਂ ਤੁਸੀਂ।
ਪੱਗਾਂ ਦਾ ਬਸ ਬਾਈ ਯਾਰ ਪੇਪਰ ਸੀ ਅੱਜ, ਪੇਪਰ ਦੇ ਕੇ ਆਇਆ ਤੇ ਅੱਜ ਮੈਥ ਦਾ ਪੇਪਰ ਸੀ, ਧੁੱਕੀਆਂ ਕੱਢੀਆਂ ਪਈਆਂ ਨੇ ਯਾਰ, ਔਖਾ ਹੋਇਆ ਪਿਆ।
ਅੱਛਾ,
ਇੱਕ ਤਾਂ
ਆਵਾ ਥੋੜਾ ਜਿਹਾ ਪਿੱਛੇ ਹੋ ਜਾਂਦੇ ਹਾਂ, ਸਾਡਾ ਕੈਮਰਾਮੈਨ ਧੁੱਪ ਦੇ ਵਿੱਚ ਜਾਈ ਜਾਂਦਾ, ਧੁੱਪ ਬੜੀ ਹੋਈ ਪਈ ਆ ਬਾਬਿਓ। ਗਾਣੇ ਕਿਹਦੇ ਸੁਣਦੇ ਹੋ
ਗਾਣਾ ਅਰਜਨ ਢਿੱਲੋਂ ਵੀ ਸੁਣ ਲੈਂਦੇ ਆ, ਸਿੱਧੂ ਮੂਸੇ ਵਾਲਾ ਵੀ ਸੁਣਦੇ ਆ, ਸਭ ਸੁਣ ਲਈਦਾ।
ਤੁਸੀਂ?
ਬਸ ਵੀਰੇ ਮੂਸੇ ਵਾਲਾ।
ਸੁਣਾ ਦਿਓ ਫਿਰ ਤੁਸੀਂ ਹੁਣ।
ਮੂਸੇ ਵਾਲਾ ਵੀਰੇ ਉਹ ਹੈ ਨਹੀਂ, ਉਹ ਵੋਕਲ ਹੈ ਨਹੀਂ ਉਹ ਮੂਸੇ ਵਾਲੇ ਦੀ।
ਮੂਸੇ ਵਾਲੇ ਵਾਲੀ ਵੋਕਲ ਨਹੀਂ ਹੈਗੀ, ਕਹਿੰਦਾ ਹਿੰਦੀ ਗਾਣਾ ਗਾਊਂਗਾ।
ਹਿੰਦੀ ਸੁਣਾ ਦਿਓ, ਹਿੰਦੀ। ਲਓ ਵੀ ਪੰਜਾਬ ਕੇ ਬੰਦੇ ਨੇ ਜਿਹੜੇ, ਪੰਜਾਬ ਸਾਡਾ ਸਾਰਿਆਂ ਵਾਸਤੇ ਇੱਕੋ ਪਿਆਰ ਹੁੰਦਾ, ਚਾਹੇ ਉਹ ਹਿੰਦੀ ਭਰਾ ਸਾਡਾ, ਚਾਹੇ ਜਿੱਥੇ ਮਰਜ਼ੀ ਵਾਲਾ ਹੁੰਦਾ। ਚਲੋ ਇਹ ਹਿੰਦੀ।
दहलीज पे मेरे दिल की जो रखे हैं तूने कदम, तेरे नाम से मेरी जिंदगी लिख दी मेरे हमदम। हाँ सीखा मैंने जीना जीना कैसे जीना, ना सीखा जीना तेरे बिना हमदम। ना सीखा मैंने जीना जीना कैसे जीना, ना सीखा जीना तेरे बिना हमदम।
ਅੱਛਾ, ਤੁਹਾਡੇ ਚੋਂ ਛੋਟਾ ਕਿਹੜਾ?
ਛੋਟਾ ਅਸੀਂ ਤਾਂ ਭਾਈ ਹਾਂ, ਵੱਡਾ ਛੋਟਾ ਕੀ ਦੇਖਿਆ ਯਾਰ ਭਾਈ, ਉਮਰ ਦੇਖ ਕੇ ਯਾਰ ਨਹੀਂ ਲਾਈਦੀ।
ਅੱਛਾ
ਦੇਖ ਯਾਰ, ਜਿਵੇਂ ਹੁਣ ਮੇਰੇ ਨਾਲ ਨੇ, ਮੇਰੇ ਨਾਲ ਮਾਸਟਰ ਵਾਲੇ ਵੀ ਪੜ੍ਹਦੇ ਨੇਗੇ, 32-32 ਸਾਲਾਂ ਦੇ ਵੀ ਨੇ, ਉਹਨਾਂ ਨਾਲ ਬਹਿ ਕੇ ਵੀ ਅਸੀਂ ਮਹਿਫਲਾਂ ਸਜਾਉਂਦੇ ਆ ਯਾਰ।
ਅੱਛਾ
ਮਤਲਬ ਯਾਰ ਉਮਰ ਦੇਖ ਕੇ ਯਾਰੀ ਨਹੀਂ ਲਾਈਦੀ।
ਬਈ, ਇਹ ਕੁੜੀ ਦੀਆਂ ਕੀ ਕੁਆਲਿਟੀਜ਼ ਤੁਹਾਨੂੰ ਪਸੰਦ ਹੁੰਦੀਆਂ ਨੇ ਵੀ ਉਹ ਕੁੜੀ ਜ਼ਿਆਦਾ ਸੋਹਣੀ ਲੱਗਦੀ ਹੈ?
ਕੁੜੀ ਸੋਹਣੀ ਦਾ ਵੀ ਨਹੀਂ ਹੁੰਦਾ, ਇੱਕ ਤਾਂ ਬੰਦੇ ਨੂੰ ਸਮਝੇ ਤੇ ਇੱਕ ਐਵੇਂ ਹੋਵੇ ਵੀ ਹਾਂ ਜਿਵੇਂ ਆਪਾਂ ਫਰੈਂਕ ਆ, ਜਿਵੇਂ ਮੈਂ ਕੋਈ ਵੀ ਗੱਲ ਇਹਨੂੰ ਦੱਸ ਸਕਦਾ, ਮੈਂ ਬੇਝਿਜਕ ਉਹਨੂੰ ਗੱਲ ਦੱਸ ਸਕਾਂ, ਇਹੋ ਜਿਹੀ ਕੋਈ ਕੁੜੀ ਚਾਹੀਦੀ।
ਅੱਛਾ, ਤੇ ਘਰਦਿਆਂ ਦੇ ਜੇ ਆਪਾਂ ਲਵ ਮੈਰਿਜ ਕਰਾਉਣੀ ਆ ਤੇ ਫਿਰ ਘਰ ਦੇ ਮੰਨ ਜਾਣਗੇ?
ਘਰਦੇ ਤਾਂ ਮੰਨ ਜਾਣਗੇ, ਘਰਦਿਆਂ ਦਾ ਤਾਂ ਕੋਈ ਚੱਕਰ,
ਕੁੜੀ ਤੇ ਹੋਵੇ।
ਨਿਆਣਾ ਕੁੜੀ ਮੰਨਣੀ ਚਾਹੀਦੀ ਹੈ,
ਅੱਛਾ,
ਕਰਦੇ ਤਾਂ ਮੰਨ ਜਾਣਗੇ।
ਘਰਦੇ ਤਾਂ ਮੰਨ ਜਾਣਗੇ।
ਕੁੱਟ ਪਈ ਆ ਬਈ ਘਰਦਿਆਂ ਤੋਂ?
ਬਹੁਤ ਵੀਰੇ ਡਾਂਗਾਂ ਹੀ ਪੈਂਦੀਆਂ ਨੇ।
ਤੇ ਮਤਲਬ ਜਦੋਂ ਮੋਟਰ 'ਚ ਨਹਾਉਣਾ ਹੁੰਦਾ ਮੈਂ, ਮਤਲਬ ਛੱਪੜਾਂ 'ਚ ਵੜਨਾ, ਮੇਰੇ ਇੰਨੀ ਡਾਂਗ ਫਿਰੀ ਆ, ਇੰਨੀ ਡਾਂਗ ਫਿਰੀ ਆ, ਬਾਪੂ ਕੁੱਟ ਕੁੱਟ ਲਿਆਉਂਦਾ ਹੁੰਦਾ ਸੀ ਮੈਨੂੰ, ਬਾਹਲੀ ਫਿਰੀ ਆ।
ਅੱਛਾ, ਤੇ ਪਿੰਡ ਦੀਆਂ ਯਾਦਾਂ ਬਈ ਉਹ ਕਿਤੇ ਨਾ ਕਿਤੇ ਯਾਦ ਹੁੰਦੀਆਂ ਨੇ, ਯਾਰਾਂ ਦੋਸਤਾਂ ਨਾਲ ਬਿਤਾਏ ਉਹ ਪਲ।
ਜਿਵੇਂ ਹੁਣ ਆਹ ਟਾਈਮ ਆ, ਹੁਣ ਪਿੱਚਾਂ ਬਣ ਜਾਂਦੀਆਂ ਨੇ, ਕ੍ਰਿਕਟ ਖੇਡਦੇ ਹੁੰਦੇ ਸੀਗੇ। ਆਹ ਟਾਈਮ ਸਿਖਰ ਦੁਪਹਿਰੇ ਖੇਡਣਾ ਪੂਰਾ। ਬਾਪੂ ਮੇਰਾ ਡਿਊਟੀ ਤੋਂ ਆਉਂਦਾ ਸੀ, ਸਰਕਾਰੀ ਜੋਬ ਸੀ, ਉਹਨੇ ਡਿਊਟੀ ਤੋਂ ਆਉਣਾ, ਮੈਨੂੰ ਐ ਰੋਡ ਤੋਂ ਦੇਖ ਲੈਣਾ ਵੀ ਉਹ ਖੜਾ ਕ੍ਰਿਕਟ ਖੇਡਦਾ, ਕੁਛ ਨਹੀਂ ਕਰਨਾ ਉਹਨੇ, ਪਾਣੀ ਵੀ ਨਹੀਂ ਪੀਣਾ, ਡਾਂਗ ਚੱਕ ਲਿਆਉਣੀ, ਚੱਲ ਮਿੱਤਰਾ।
ਸਾਇੰਸ ਸਟੂਡੈਂਟ ਸੀਗਾ ਮੈਂ, ਮੈਨੂੰ ਐਂ ਬਸ ਏਡੀਆਂ ਏਡੀਆਂ ਕਿਤਾਬਾਂ ਹੁੰਦੀਆਂ ਹੈਗੀਆਂ, ਪੜ੍ਹਨੀਆਂ ਪੈਂਦੀਆਂ ਸੀ, ਮੈਂ ਜਿਉਂ ਲੱਗਦਾ ਸੀ ਫਿਰ ਮੈਂ ਉਹਨਾਂ ਨੂੰ ਖੁਸ਼ ਕਰਨ ਵਾਸਤੇ ਫਿਰ ਪੜ੍ਹਨਾ ਪੈਂਦਾ ਸੀ, ਫਿਰ ਮੈਂ ਕਿਤੇ ਸ਼ਾਮ ਨੂੰ ਜਾ ਕੇ ਫੇਰ ਖੇਡਣ ਜਾਂਦਾ ਹੁੰਦਾ ਸੀ।
ਅੱਛਾ ਬਾਈ, ਇਹ ਬਾਪੂ ਨਾਲ ਵੈਸੇ ਪਿਆਰ ਹੈਗਾ ਏ?
ਹਾਂ, ਬਾਪੂ ਨਾਲ ਫੁੱਲ ਪਿਆਰਾ, ਬਾਪੂ ਨਾਲ ਦਿਲੋਂ ਲਵ you ਆ ਯਾਰ, ਦਿਲੋਂ ਲਵ।
ਦਿਲੋਂ ਲਵ you ਹੈ, ਕਹਿ ਦਿਓ ਇੱਕ ਵਾਰ ਬਾਪੂ ਜੀ ਨੂੰ।
ਬਾਪੂ ਜੀ ਲਵ you ਆ ਤੁਹਾਨੂੰ।
ਅੱਛਾ, ਜਦੋਂ ਪੈਸੇ ਮੰਗਣੇ ਹੁੰਦੇ ਨੇ ਫਿਰ ਬਹਾਨਾ ਕੀ ਹੁੰਦਾ?
ਪੈਸੇ ਦੇਖੋ ਹੁਣ ਮੈਂ ਲਾਲਾ ਮੈਨੂੰ ਕਿਰਾਏ ਨੂੰ ਪੈਸੇ ਚਾਹੀਦੇ ਜੀ, ਹੁਣ ਮੰਗਿਆ ਮੈਂ 200 ਸੀ, ਮੈਨੂੰ 1000 ਪਾਤਾ ਉਹਨਾਂ ਨੇ ਆਪਣੇ। ਮਤਲਬ ਪੈਸਾ ਤਾਂ ਮਤਲਬ ਮੈਨੂੰ ਪੈਸਿਆਂ ਨੂੰ ਨਹੀਂ ਕੋਈ ਰੋਕ ਟੋਕ ਹੈਗੀ, ਮਤਲਬ ਉੱਦਾਂ ਮੇਰਾ ਵਧੀਆ ਕਰਦਾ, ਜਿਵੇਂ ਮਰਜ਼ੀ ਆ ਬੋਲੀ ਜਾਵੇ, ਜਿਹੜਾ ਕੁਛ ਮਰਜ਼ੀ ਕਰੀ ਜਾਵੇ, ਪਰ ਪਿਆਰ ਬਹੁਤ ਕਰਦਾ ਯਾਰ।
ਤੁਸੀਂ ਬਾਈ?
ਬਸ ਵੀਰੇ, ਬਾਪੂ ਦਾ ਲਵ you ਹੈ।
ਲਵ you ਔਖਾ ਹੀ ਹੈ।
ਭੈਣ ਭਰਾ ਹੈਗੇ ਨੇ? ਭੈਣ ਭਰਾ?
ਭੈਣ ਹੈਗੀ ਵੀਰੇ ਇੱਕ, ਬਾਹਰ ਹੈ ਵੀਰੇ, ਇੰਗਲੈਂਡ 'ਚ।
ਅੱਛਾ ਅੱਛਾ, ਬਾਹਰ ਨੇ, ਫਿਰ ਤੇ ਪੈਸੇ ਪੂਸੇ ਮੰਗਵਾਉਂਦੇ ਹੋਣੇ।
ਹਾਂਜੀ। ਨਾ ਵੀਰੇ, ਤਾਂ ਗੱਲਾਂ ਹੀ ਨੇ ਬਸ।
ਆਈਫੋਨ ਆਇਆ ਨਹੀਂ ਫਿਰ ਭੈਣ ਵੱਲੋਂ?
ਕੁਝ ਨਹੀਂ ਆਇਆ ਵੀਰੇ, ਉਹਦਾ ਆਪ ਐਂਡਰੋਇਡ ਚਲਾ ਰਿਹਾ।
3 ਸਾਲ ਹੋ ਗਏ, 3 ਸਾਲ ਹੋ ਗਏ ਇਹਨੂੰ ਕਹਿੰਦਾ, ਪਹਿਲਾਂ ਕਹਿੰਦਾ ਸੀ 14 ਲਊਂਗਾ, ਫਿਰ ਕਹਿੰਦਾ ਸੀ 15 ਆ ਜਾਂਦੇ 15 ਲਊਂਗਾ, ਹੁਣ ਕਹਿੰਦਾ 16 ਤੇ ਅੜੀ ਹੋਈ ਆ ਵੀ 16 ਹੀ ਲੈਣਾ ਹੁਣ ਤਾਂ ਕਹਿੰਦਾ।
ਅੱਛਾ, ਹੁਣ ਭੈਣ ਨੂੰ ਫਿਰ ਕੀ ਕਹਿਣਾ, ਸਾਡਾ ਉਧਰ ਸ਼ੋਅ ਚੱਲਦਾ।
ਬਸ ਮਾੜਾ ਜਿਹਾ ਤਰਸ ਖਾਇਆ ਕਰ ਮੇਰੇ ਤੇ ਵੀ।
ਆਹ ਦੇਖ ਲਾਈ ਫਿਰਦੇ ਆ ਲੈ।
ਆਈਫੋਨ ਕਿਹੜਾ ਬਾਈ?
ਆਹ ਦੇ ਵੀਰੇ, ਆਹ ਦੇ ਹੁਣ ਵੀ ਦੇ ਵੀਵੋ ਵਾਲਾ ਚੱਕਿਆ ਹੋਇਆ ਵੀਰੇ।
ਵੀ ਉਹ ਚੱਕਿਆ ਹੋਇਆ। ਇਹਨਾਂ ਦੀ ਭੈਣ ਨੂੰ, ਸਾਡੀ ਭੈਣ ਹੀ ਆ ਭੈਣ, ਕਾਹਦਾ ਫਾਇਦਾ ਤੁਹਾਡਾ ਇੰਗਲੈਂਡ ਜਾਏ ਦਾ? ਹੁਣ ਸਾਨੂੰ ਦੇਖ ਲਓ ਇੱਧਰ, ਮੇਰੀ ਵੀ ਭੈਣ ਹੈਗੀ ਆ ਇੱਕ ਬਾਹਰ, ਉਹ ਇਹਨੂੰ ਭੇਜਦੀ ਮੈਨੂੰ ਯਾਰ, ਕੋਈ ਪੈਸੇ ਪਾ ਦਿੰਦੀ ਆ ਥੋੜ੍ਹੇ ਕਦੇ ਕਦੇ।
ਠੀਕ। ਬਸ ਕਹਿਣਾ ਹੀ ਹੁੰਦਾ ਵੀ ਬਾਹਰੇ ਵਗ ਗਿਆ, ਫਿਰ ਫੋਨ ਇਹ ਆਣਗੇ, ਆ ਜੂਗਾ ਆ ਜੂ, ਕੁਝ ਨਹੀਂ ਆਉਂਦਾ ਵੀਰੇ।
ਚਲੋ ਭਾਈ, Out Route Gedi ਆਪਣੇ ਸ਼ੋਅ ਦਾ ਨਾਮ, ਇੱਕ ਵਾਰ ਤੁਸੀਂ ਅਨਾਉਂਸ ਕਰ ਦਿਓ, ਜ਼ਰੂਰ ਸਾਰੇ ਦੇਖਣ।
ਲਾ ਦੀ ਬਾਈ Out Route Gedi ਨੂੰ ਬਾਈ ਦਾ ਚੈਨਲ ਆ, ਬਾਈ ਦਾ ਜਿਹੜਾ ਸ਼ੋਅ ਆ ਉਹਨੂੰ ਜ਼ਰੂਰ ਦੇਖੋ, ਜ਼ਰੂਰ ਬਾਈ ਦੀ ਰੀਚ ਵਧਾਓ।
ਲਾਈਕ ਤੇ ਸਬਸਕ੍ਰਾਈਬ ਕਰੋ ਤੇ ਇੱਥੇ ਮਾਰੋ।
ਇੱਥੇ ਮਾਰੋ ਐ।
Thank you ਵੀਰੇ, thank you.
Thank you ਵੀਰੇ, ਓਕੇ ਜੀ, ਓਕੇ, ਠੀਕ ਹੈ ਜੀ।
ਆਓ ਜੀ, ਆਪਾਂ ਅੱਗੇ ਚੱਲਦੇ ਹਾਂ। Gedi route ਦੇ ਵਿੱਚ ਆਪਾਂ ਗੇੜੀ ਲਾਈ ਜਾਂਦੇ ਸੀ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਇੱਕ ਤੇ ਨਾ ਏਸੀ ਨੇ ਬੜਾ ਤੰਗ ਕੀਤਾ ਹੈ, ਆਵਾਜ਼ ਬੜੀ ਆਈ ਜਾਂਦੀ, ਗਰਮੀ ਬਾਹਲੀ ਹੋ ਗਈ ਨਾ ਤਾਂ ਕਰਕੇ। ਬਾਈ ਹੋਰੀ ਮਿਲੇ। ਬਾਈ, ਕੀ ਹਾਲ ਚਾਲ ਨੇ?
ਵਧੀਆ ਜੀ ਵਧੀਆ।
ਬਿੱਲੇ ਨੂੰ ਬਿੱਲਾ ਮਿਲ ਗਿਆ ਬਈ ਅੱਜ।
ਸਹੀ ਗੱਲ ਆ, ਲੈਂਸ ਮੇਰੇ ਵੀ ਬਿੱਲੇ ਹੀ ਆ।
ਬਿੱਲੇ, ਬਿੱਲੇ ਕੀ ਹਾਲ ਆ ਫਿਰ?
ਹਾਂ। ਵਧੀਆ ਭਰਾ, ਤੂੰ ਦੱਸ।
ਬਿੱਲੀ ਕਿਵੇਂ ਫਿਰ?
ਬਿੱਲੀ ਮੌਜਾਂ।
ਮੌਜਾਂ ਹੈਗੀ ਆ, ਹੈਗੀ ਆ ਨਾਲ?
ਦੁੱਧ ਪੀ। ਕਈ ਬਿੱਲੀਆਂ ਵਾਲ ਰੱਖੀਆਂ, ਇੱਕ ਅੱਧੀ ਨਹੀਂ ਹੈਗੀ।
ਹੈਂ, ਦੇਖ ਲਓ ਮੁੰਡਾ ਅੱਖਾਂ ਦੇ ਨਾਲ ਕੈਦ ਕਰਦਾ ਕੁੜੀਆਂ ਨੂੰ।
ਹਾਂ।
ਹੋਰ ਫਿਰ ਠੀਕ ਠਾਕ?
ਹੋਰ ਦੱਸੋ, ਤੁਸੀਂ ਦੱਸੋ, ਵਧੀਆ।
ਬਹੁਤ ਵਧੀਆ, ਬਹੁਤ ਵਧੀਆ।
ਇੱਧਰ ਕਿਵੇਂ ਘੁੰਮਦੇ?
ਬਸ ਤੁਹਾਨੂੰ ਮਿਲਣ ਦਾ ਬੜਾ ਚਾਅ ਜਿਹਾ ਚੜਿਆ ਸੀਗਾ, ਮੈਂ ਕਿਹਾ ਭਾਈ ਹੋਰੀ ਖੜੇ ਨੇ, ਸਾਰੇ ਮਿਲ ਕੇ ਆਈਏ।
ਠੀਕ ਹੈ ਠੀਕ ਹੈ, ਅੱਜ ਸਲੂਨ ਦਿਖਾਈਏ, ਸਲੂਨ ਹੈ ਆਪਣਾ।
ਸਲੂਨ ਆਵਾਂਗੇ। ਕਿਹੜਾ ਸਲੂਨ, ਕੀ ਨਾਮ ਆ ਤੁਹਾਡਾ ਦੱਸੋ?
ਹੈਸ਼ ਪੀ glamour unisex salon.
Unisex salon.
ਹਾਂਜੀ।
ਯੂਨੀਸੈਕਸ ਮਤਲਬ Multi gender, multi gender, multi gender.
ਜੈਂਟਸ ਲੇਡੀਜ਼। ਹਾਂਜੀ।
ਅੱਛਾ ਬਾਈ, ਹੋਰ ਭਰਾ ਸਾਰੇ
ਹਾਂਜੀ, ਇਹ ਆਪਣੇ ਸਾਰੇ ਵੀਰ ਸਲੂਨ ਤੇ ਹੀ ਕੰਮ ਕਰਦੇ ਆ।
ਸਲੂਨ ਤੇ ਕੰਮ ਕਰਦੇ ਹੋ?
ਹਾਂਜੀ।
ਤੁਹਾਡਾ ਕੰਮ ਕੀ ਆ ਮੇਨ?
ਹਾਂਜੀ। ਆਪਣਾ ਹੇਅਰ ਆਰਟਿਸਟ ਹੈ, ਮੇਕਅਪ ਆਰਟਿਸਟ ਹੈ ਤੇ ਹੇਅਰ ਕੈਮੀਕਲ ਦਾ।
ਓਕੇ, ਅਗਲੇ ਹੇਅਰ ਫਿਰ ਮੇਰੇ ਤੁਹਾਡੇ ਵੱਲੋਂ ਸਪਾਂਸਰ, ਪੈਸੇ ਨਹੀਂ ਦੇਣੇ ਫਿਰ ਮੈਂ।
ਬਿਲਕੁਲ ਬਿਲਕੁਲ। ਫ੍ਰੀ ਕਰ ਦਾਂਗੇ ਭਾਜੀ, ਫ੍ਰੀ ਕਰ ਦਾਂਗੇ।
ਚਲੋ, ਹੋਰ ਸੁਣਾ, ਕੀ ਹਾਲ ਚਾਲ ਆ ਬਾਬੇ?
ਵਧੀਆ ਵੀਰੇ, ਤੁਸੀਂ ਸੁਣਾਓ?
ਬਹੁਤ ਵਧੀਆ, ਬਹੁਤ ਵਧੀਆ। ਕੀ ਨਾਮ ਆ ਤੁਹਾਡਾ?
ਗੁਰਸੇਵਕ।
ਹਾਂਜੀ, ਗੁਰਸੇਵਕ।
ਗੁਰਸੇਵਕ।
ਆ ਬੜਾ ਯਾਰ ਕੱਚਾ ਹੈ,
ਇਹ ਬੜਾ ਪਿਆਰਾ ਬੱਚਾ ਨਾ, ਥੋੜਾ ਸਾਊ ਸਾਊ।
ਪਿਆਰਾ ਜਿਹਾ ਹੀ, ਪਿਆਰਾ ਜਿਹਾ ਹੀ ਮੁੰਡਾ ਹੈ ਨੀ ਜਮਾ ਹੀ ਭੋਲਾ।
ਨਹੀਂ, ਉਵੇਂ ਪਿਆ ਭੋਲਾ ਪਿਆਰਾ ਤਾਂ ਫਿਰ ਹੋਰ ਤਰੀਕੇ ਦਾ ਵਰਡ ਹੋ ਗਿਆ ਨਾ।
ਅੱਛਾ, ਭੋਲਾ, ਭੋਲਾ ਮੁੰਡਾ, ਭੋਲਾ।
ਭੋਲਾ ਭੋਲਾ।
ਯੂਨੀਵਰਸਿਟੀ 'ਚ ਨਵਾਂ ਨਵਾਂ ਆਇਆ ਨਾ, ਨਰਮਸ ਆ ਜੀ।
ਹਾਂ, ਅੱਛਾ, ਇਹ ਖੁੱਲੂਗਾ ਨਾ ਹਜੇ ਨਟ ਪੇਚ,
ਹਜੇ ਖੋਲੂ ਆ, ਭੇਤ ਪਊ ਹਜੇ ਹੌਲੀ ਹੌਲੀ ਇਹਨੂੰ ਪਤਾ ਲੱਗੂ ਵੀ ਕੀ ਚੀਜ਼ ਆ।
ਨਟ ਪੇਚ ਹਜੇ ਖੋਲੋਗੇ ਤੁਸੀਂ ਇਹ।
ਹਜੇ ਖੋਲੋਗੇ।
ਇਹ ਪਤੰਦਰ ਜ਼ਿਆਦਾ ਖੋਲਦਾ ਆਪਾਂ, ਇਹ ਪਤੰਦਰ ਆ ਜਿਹੜਾ।
ਇਹ ਬਾਈ, ਬਾਈ ਕੀ ਨਾਮ ਆ ਤੁਹਾਡਾ?
ਆਪਣਾ ਨਾਮ ਵਿੱਕੀ ਹੈ ਜੀ।
ਬਾਈ ਦੀ ਐ ਅੱਖ ਖੜੀ ਹੋਈ ਹੈ ਜਮਾਂ ਹੀ ਐ ਨਾ। ਵੀ ਕੀ ਬਾਈ, ਕਿੱਥੋਂ ਤੁਸੀਂ?
ਆਪਾਂ ਸਰਹੰਦ ਤੋਂ।
ਹਾਂਜੀ?
ਸਰਹੰਦ।
ਸਰਹੰਦ ਤੋਂ ਬਾਈ। ਬਾਈ, ਕਿੰਨਾ ਕੁ ਪੜ੍ਹੇ ਹੋ?
ਆਪਾਂ ਪਲੱਸ 2 ਕਰੀ।
ਪਲੱਸ 2 ਕੀਤੀ ਆ। ਪਲੱਸ 2 ਕਿਹੜੇ ਸਬਜੈਕਟ 'ਚ ਕੀਤੀ ਸੀ?
ਆਰਟਸ ਵਾਲੇ ਵੀਰ ਆ ਇਹ ਸਾਰੇ, ਆਰਟਸ ਵਾਲੇ ਵੀਰ ਆ।
ਆਰਟਸ। ਮੈਂ ਆਰਟਸ ਉੱਥੇ ਕਾਲਜ ਦੇ ਵਿੱਚ ਆ ਕੇ ਹੋ ਗਿਆ ਸੀ, ਪਹਿਲਾਂ ਮੈਂ ਕਮਰਸ ਕੀਤਾ।
ਹਾਏ ਹਾਏ ਵੀਰ, ਮੈਂ ਵੀ ਕਮਰਸੇ ਕਰੀ ਹੋਈ ਆ, ਬੀਕਾਮ ਵੀ ਕਰੀ ਆ ਬਾਈ ਦਾ ਵੀ, ਆਪਾਂ ਨੇ ਘਨੌਰ ਕਾਲਜ ਕਰੀ ਆ ਬੀਕਾਮ।
ਔਖਾ ਵਾਲਾ ਕੰਮ।
ਬਾਲਾ ਔਖਾ ਕਮਰਸ।
ਨਹੀਂ, ਉਹ ਪਤਾ ਵਿੱਚ ਮੈਂ ਤੈਨੂੰ ਪਤਾ ਹੀ ਆ, 16 17 ਰੀਪਰ ਆ ਜਾਣੀਆਂ ਬੰਦੇ ਦੀਆਂ, ਫਿਰ ਔਖਾ ਹੀ ਹੋ ਜਾਂਦਾ ਫਿਰ, ਪਤਾ ਹੀ ਆ ਉਹਨੂੰ।
ਅੱਛਾ, ਚਲੋ ਹੁਣ ਮੈਂ ਤੁਹਾਨੂੰ ਸਾਰੇ ਯਾਰ ਦੋਸਤ, ਇੱਕ ਯਾਰ ਦੋਸਤ ਦੇ ਭੇਤ ਖੋਲ ਕੇ ਰੱਖਦਾ ਗਾ। ਹੁਣ ਤੁਸੀਂ ਸਾਰਿਆਂ ਬਾਰੇ ਦੱਸਣਾ ਸਾਨੂੰ, ਸਿੰਗਲ ਕੌਣ ਹੈ ਇਹਨਾਂ ਚੋਂ?
ਸਿੰਗਲ ਮੈਂ ਹੀ ਹਾਂ।
ਸਿੰਗਲ ਆ ਮੁੰਡਾ?
ਨਹੀਂ, ਸਿੰਗਲ ਨਹੀਂ ਹੈ।
ਹੈ ਸਿੰਗਲ?
ਨਹੀਂ, ਸਿੰਗਲ ਨਹੀਂ ਹੈ।
ਇਹ ਦੇਖ ਲਓ, ਤੁਸੀਂ ਕਹਿ ਰਹੇ ਹੋ ਮੈਂ ਸਿੰਗਲ ਆ, ਤੁਸੀਂ
ਦੇਖਣ ਨੂੰ ਲੱਗਦਾ ਨਹੀਂ ਨਾ ਸਿੰਗਲ ਮੈਂ ਹੀ ਹਾਂ, ਸੱਚ ਇਹੀ ਹੈ।
ਸੱਚ ਕਹਿ ਰਹੇ ਹੋ?
ਸੱਚਾ।
ਇਹ ਬੰਦਾ ਵੀ ਸਿੰਗਲ ਹੀ ਆ।
ਇਹ ਵੀ ਤੁਸੀਂ ਸਿੰਗਲ?
ਮੈਂ ਤਾਂ ਭਗਤ ਹਾਂ ਜਮੀ।
ਸਿੰਗਲ ਜਮਾ ਹੀ
ਸਿੰਗਲ।
ਇਹ ਤਾਂ ਵਿਚਾਰਾ ਗਊ ਦਾ ਰੂਪ ਆ, ਗਾਂ ਨਹੀਂ ਹੁੰਦੀ, ਬਾਹਲੀ ਸਾਊ ਹੁੰਦੀ ਏ, ਉਹ ਬੰਦਾ ਏ।
ਭਗਤ। ਅੱਛਾ ਬਈ, ਇੱਕ ਗੱਲ ਦੱਸੋ, ਜਿੱਦਾਂ ਆਪਾਂ ਨੇ ਫਿਊਚਰ ਵਾਈਫ ਦੇ ਵਿੱਚ ਕੀ ਕੁਆਲਿਟੀਜ਼ ਤੁਸੀਂ ਦੇਖੋਗੇ ਵੀ ਮੇਰੀ ਫਿਊਚਰ ਵਾਈਫ ਆ ਜਿਹੜੀ ਉਹ ਇਦਾਂ ਦੀ ਹੋਵੇ?
ਨਾ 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 ਬਾਈ, ਵਿਆਹ ਵਾਲੇ ਦਾ ਹੱਥ ਖੜੇ ਆ, ਤੌਬਾ ਤੌਬਾ, ਰੱਬ ਬਚਾਏ, ਵਿਆਹ ਵਾਲਾ ਨਹੀਂ ਆਪਾਂ ਸੌਦਾ।
ਵਿਆਹ ਹੋਇਆ, ਮਾਤਾ ਪਿਤਾ ਜੇ ਤੁਹਾਡੇ ਵਿਆਹ ਹੋਇਆ ਤੇ ਤਾਂ ਤੁਸੀਂ ਆਏ, ਤੁਸੀਂ ਆਪ ਆਪਣੇ ਹੱਥ ਖੜੀ ਕਰੀ ਆ।
ਮੈਂ ਕਿਹਾ ਤੌਬਾ, ਵਿਆਹ ਵਾਲੇ ਨਾ ਪੁੱਛ ਵੀਰ, ਬਾਹਲਾ ਔਖਾ, ਵਿਆਹ ਤਾਂ ਔਖਾ ਹੀ ਆ।
ਔਖਾ ਕੰਮ।
ਹਾਂ,
ਕੱਚਾ ਪੱਕਾ ਕਰਾ ਲਾਂਗੇ, ਕੱਚਾ ਪੱਕਾ ਕਰਾ ਲਈ।
ਯਾਰ ਦੋਸਤ ਦਾ ਹੋਇਆ ਲੱਗਦਾ ਮੈਨੂੰ।
ਕੱਚਾ ਪੱਕਾ ਉਹ ਤਾਂ ਲਿਵਿੰਗ ਰਿਲੇਸ਼ਨ ਚੱਲੀ ਜਾਂਦੇ ਆ, ਚੱਲੀ ਜਾਂਦੇ ਆ।
ਅੱਛਾ, ਵੈਸੇ ਕੁਆਲਿਟੀਜ਼ ਤੇ ਦੱਸੋ ਵੀ ਮੇਰੀ ਗਰਲਫ੍ਰੈਂਡ ਜਾਂ ਮੇਰੀ ਵਾਈਫ ਦੇ ਵਿੱਚ ਇਦਾਂ ਦੀਆਂ ਕੁਆਲਿਟੀਜ਼ ਹੋਣੀਆਂ ਚਾਹੀਦੀਆਂ ਨੇ।
ਵੀ ਐਵੇਂ ਦੀ
ਆਪਾਂ ਵੀਰੇ ਪੂਰੀ ਪੇਂਡੂ ਲੜਕੀ, ਘੱਟ ਪੜ੍ਹੀ ਹੋਈ, ਮਾਂ ਬਾਪ ਦਾ ਰੱਖੇ ਧਿਆਨ, ਰੋਟੀ ਪਕਾਵੇ, ਦਾਲ ਸਬਜ਼ੀ ਸਾਰੀ ਆਂਦੀ ਹੋਵੇ, ਘਰ ਵਾਲਿਆਂ ਨੂੰ ਚਾਹ ਪਾਣੀ ਪੁੱਛੇ ਤੇ ਮੈਨੂੰ ਪੈਗ ਜ਼ਰੂਰ ਪੁੱਛੇ ਜਦ ਮੈਂ ਘਰ ਆਵਾਂ।
ਅੱਛਾ,
ਇਹ ਕੁਆਲਿਟੀ ਜ਼ਿਆਦਾ ਮੈਟਰ ਕਰਦੀ ਹੈ।
ਇੱਕ ਕੁਆਲਿਟੀ ਹੋਰ ਹੋਣੀ ਚਾਹੀਦੀ ਆ, ਉਹ ਗੁੰਗੀ ਬੋਲੀ ਹੋਣੀ ਚਾਹੀਦੀ ਆ ਬਸ, ਵੀ ਕੋਈ ਆਊ ਨਾ ਨਾ ਜ਼ਿਆਦਾ ਕਿ ਸਿੱਧੀ ਗੁੰਗੀ ਬੋਲੀ ਹੋਵੇ।
ਹੋਰ ਜ਼ਿਆਦਾ ਬੋਲੇ ਨਾ, ਕਹਿ ਕਹਿ ਨਾ ਕਰੇ।
ਚੱਲ ਜੂਗੀ, ਚੱਲ ਜੂਗੀ, ਐਦਾਂ ਦੀ ਵੀ ਚੱਲ ਜੂਗੀ।
ਉਹ ਚਲਾ ਲਾਂਗੇ, ਨਹੀਂ ਅਸੀਂ ਚਲਾਣੀ ਆ ਤਾਂ ਚਲਾ ਲਾਂਗੇ, ਅਸੀਂ ਆਪੇ ਚਲਾ ਲਾਂਗੇ।
ਸਿੰਗਲ ਆ ਮੁੰਡਾ?
ਇਹ ਤਾਂ ਸਿੰਗਲ ਆ, ਇਹ ਤਾਂ ਪੱਕਾ ਹੀ ਸਿੰਗਲ ਆ, ਇਹਦੀ ਸ਼ਕਲ ਦੱਸਦੀ ਆ।
ਹੋਇਆ ਨਹੀਂ ਕਦੇ ਪਿਆਰ?
ਨਾ।
ਜਮਾ ਇਹਨੂੰ ਕਿੰਨਾ ਪਿਆਰ ਨਾਲ ਬੋਲਿਆ ਨਾ ਯਾਰ ਹੋਇਆ ਨੀ।
ਨਹੀਂ।
ਹੋਣਾ ਚਾਹੀਦਾ ਵੈਸੇ ਹਨਾ
ਹਾਂ,
ਕਹਿ ਕੁੱਟ ਕਿੰਨੀ ਕੁ ਵਾਰ ਪਈ ਹੈ ਘਰੇ?
ਉਮਰ ਤਾਂ।
ਬਹੁਤ ਵਾਰ ਵੀਰੇ।
ਬਹੁਤ ਵਾਰ ਪਈ ਹੈ। ਇੱਧਰ ਆ ਤੂੰ ਮੇਰੇ ਕੋਲ ਆ, ਇੱਥੇ ਆ।
ਆ ਜਾ ਇੱਧਰ ਆ।
ਚੱਲ ਪਿਆਰ ਦੇ ਨਾਲ ਪੁੱਛਦੇ ਆ, ਕਦੇ ਕੁੱਟ ਵੀ ਨਹੀਂ ਪਈ?
ਬਿੱਲਾ ਜੀ ਬਚਾ ਕੇ, ਬਚਾ ਕੇ ਬਿੱਲਾ ਜੀ।
ਪਈ ਹੈ ਵੀਰੇ ਬਹੁਤ ਵਾਰ।
ਅੱਛਾ, ਸਕੂਲੇ ਕਿੰਨੀ ਵਾਰ ਭੱਜਿਆ?
ਸਕੂਲੇ ਬਹੁਤ ਵਾਰ ਭੱਜੇ ਵੀਰੇ।
ਬਹੁਤ ਵਾਰ ਭੱਜਿਆ। ਕਿੰਨੀ ਵਾਰ ਕੁੱਟ ਖਾਧੀ ਆ ਸਰਾਂ ਕੋਲੋਂ?
ਦੂਜੀ ਬਹੁਤ ਰੋਜ਼ ਹੀ ਕੁੱਟ ਦਿੰਦੇ ਸੀ ਸਰ ਤਾਂ।
ਰੋਜ਼ ਕੁੱਟਦੇ ਸੀ? ਰੋਜ਼?
ਹਾਂਜੀ।
ਕਿਹੜਾ ਸਬਜੈਕਟ ਦੇ ਵਿੱਚੋਂ ਡਰ ਲੱਗਦਾ ਹੁੰਦਾ ਸੀਗਾ?
ਬਸ ਸਬਜੈਕਟ ਤੇ ਸਾਰੇ ਹੀ ਡਰ ਲੱਗਦਾ ਹੁੰਦਾ ਸੀ, ਪੜ੍ਹਨ ਪੜ੍ਹਨ ਤਾਂ ਐਵੇਂ ਹੀ ਹੁੰਦੇ ਸਾਰੇ ਹੀ।
ਫੇਰ ਵੀ ਕੋਈ? ਅੱਛਾ, ਸਕੂਲ ਜਾਣ ਤੋਂ ਕਿਉਂ ਡਰ ਲੱਗਦਾ ਸੀਗਾ?
ਹਾਂ। ਸਕੂਲ ਸਕਾਲ ਜਾਣ ਤੋਂ ਨੀ ਡਰ ਲੱਗਦਾ ਸੀ।
ਫਿਰ ਕਾਹਦੇ ਤੋਂ ਡਰ ਲੱਗਦਾ ਸੀ?
ਬਸ ਕੁਛ ਨਹੀਂ, ਵੈਸੇ ਆਪਾਂ ਐਵੇਂ।
ਪੜ੍ਹਾਈ ਤੋਂ?
ਨਜ਼ਾਰੇ ਨਜ਼ਾਰੇ ਨਹੀਂ
ਹਾਂ, ਨਜ਼ਾਰੇ ਨਹੀਂ ਹੁੰਦੇ ਇੱਕ ਵਾਰ।
ਪੜ੍ਹਾਈ ਤੋਂ ਡਰ ਲੱਗਦਾ ਸੀ।
ਹਾਂ।
ਉਹ ਇਹਨਾਂ ਦੇ ਵਿੱਚੋਂ ਕਿਹੜਾ ਬਾਈ ਪੂਰੀ ਸਪੋਰਟ ਕਰਦਾ?
ਆ ਬਾਈ ਆ, ਇਹ ਵੀ ਸਾਰੇ ਸਪੋਰਟ ਕਰਦੇ ਆ ਸਾਰੇ ਹੀ ਵੀਰੇ।
ਅੱਛਾ, ਸਾਰੇ ਸਪੋਰਟ ਕਰਦੇ ਨੇ।
ਹਾਂ।
ਕਿਤੇ ਲੜਾਈ ਲੜੂਈ ਪੈ ਜਾਂਦੀ ਹੈ ਕਦੇ?
ਹਾਂ ਹਾਂ।
ਫਿਰ ਆਉਂਦੇ ਨੇ?
ਹਾਂ, ਉਹਦੇ ਫੋਨ 'ਤੇ ਹੀ ਬਸ ਕਰ ਦਿੰਦੇ ਆ।
Yaara ਦੋਸਤਾਂ ਦੀ ਇਦਾਂ ਦੀ ਹੁੰਦੀ ਨਾ ਇੱਕ ਯਾਰੀ ਦੋਸਤੀ ਦੇ ਬਾਰੇ ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਦਾ, ਯਾਰ ਦੋਸਤੀ, ਯਾਰੀ ਦੋਸਤੀ ਦਾ ਅਸਲ ਮੀਨਿੰਗ ਕੀ ਹੁੰਦਾ?
ਯਾਰੀ ਦੋਸਤੀ ਭਰਾ ਵੀਰ ਯਾਰ ਆਪਾਂ ਭਰਾ ਮੰਨਦੇ ਆ ਸਾਰਿਆਂ ਨੂੰ। ਜਿਸ ਤਰ੍ਹਾਂ ਐ ਮੁੱਕ ਦੀ ਗੱਲ ਹੈ ਕਿ ਰਾਤ ਨੂੰ ਲੜਾਈ ਪੈ ਜੇ, ਸਹੇਲੀ ਤਾਂ ਉੱਥੇ ਕਦੇ ਨਹੀਂ ਆਊਗੀ, ਉੱਥੇ ਕੰਮ ਆਏਂਗੇ ਯਾਰ, ਹੈ ਨਾ। ਹਾਂ, ਐਮਰਜੈਂਸੀ ਮਾ ਵੀ ਯਾਰ ਇਹ ਕੰਮ ਆਨੇ, ਜੇਬ ਮਾ ਪੈਸੇ ਨਹੀਂ, ਸਹੇਲੀ ਫੇਰ ਵੀ ਨਹੀਂ ਪੈਸੇ ਖਰਚੂਗੀ, ਖਰਚੇਂਗੇ ਯਾਰ। ਤਾਂ ਯਾਰ ਆਪਣੇ ਭਰਾ ਹੀ ਆ ਸਾਰੇ, ਯਾਰੀ ਆ ਤਾਂ ਯਾਰੀ ਆ।
ਅੱਛਾ, ਵੱਡਾ ਭਾਈ ਹੈਗਾ ਬਾਈ ਕੋਈ?
ਹੈ।
ਕਿੰਨਾ ਕੁ ਪਿਆਰ ਆ ਭਾਈ ਦੇ ਨਾਲ?
ਬਹੁਤ ਪਿਆਰਾ ਵੀਰੇ।
ਬਹੁਤ ਪਿਆਰ ਆ, ਫੁੱਲ।
ਹਾਂਜੀ ਹਾਂ, ਫੁੱਲ।
ਬੜਾ ਸਾਊ ਜਿਹਾ ਮੁੰਡਾ ਯਾਰ ਤੁਸੀਂ, ਵੈਸੇ ਸਾਊ ਤੁਹਾਡੇ 'ਚ ਸਭ ਤੋਂ ਇਹ ਬਾਈ ਆ।
ਗੁੰਮ ਹੋਇਆ ਵਾ ਨਾ, ਜ਼ਿਆਦਾ ਗੁੰਮ ਹੋਇਆ ਵਾ ਉਹ, ਹਾਈ ਲੈਵਲ
ਬਾਈ ਬਾਈ
ਨਹੀਂ ਭਰਾ ਮੇਰਾ ਗੱਡੀ ਹਲੇ ਸਾਡੇ 'ਚ ਸਭ ਤੋਂ ਜ਼ਿਆਦਾ ਸਾਊ ਇਹੀ
ਹਾਈ ਲੈਵਲ ਦਾ।
ਤੇਲ ਨਹੀਂ ਨਾ ਗਿਰਿਆ ਗੱਡੀ ਦੇ,
ਲੱਗਦਾ ਨੇ।
ਗੱਡੀ ਤੇਲ
ਗੱਡੀ ਲੋ ਅਜੇ ਤੇਲ ਨਹੀਂ ਗਿਰਿਆ,
ਹਜੇ ਗੇਅਰ ਨਹੀਂ ਨਾ ਪਏ ਹੋਏ ਗੱਡੀ ਦੇ, ਉਹ ਨਿਊਟਰਲ ਤੇ ਖੜੀ ਹੋਈ ਆ।
ਹਾਂ, ਹਾਲੇ ਗੇਅਰ ਨਹੀਂ ਪਏ ਗੇਅਰ ਦੀ।
ਹਜੇ ਨਿਊਟਰਲ ਹੋਈ ਵੀ ਨਾ ਅੱਗੇ ਹੋ ਰਹੀ ਨਾ ਪਿੱਛੇ ਹੋ ਰਹੀ।
ਅੱਛਾ ਬਾਈ, ਇਹ ਕਦੇ ਛੋਟੇ ਭਰਾ, ਚਲੋ ਛੋਟੇ ਹੀ ਨੇ ਮੈਨੂੰ ਲੱਗਦਾ ਇਹ ਤੁਹਾਡੇ ਤੋਂ, ਕਿਤੇ ਗਲਤੀ ਕਰਦੇ ਨੇ ਫਿਰ ਦੱਸਦੇ ਹੋ ਇਹਨਾਂ ਨੂੰ ਵੀ ਇਹ ਕੰਮ ਸਹੀ ਨਹੀਂ ਇੱਥੇ ਗਾ?
ਕਹਿੰਦੇ ਕਹਿੰਦੇ ਆ ਵੀਰੇ, ਕਹਿੰਦੇ ਆ, ਦੱਸ ਦੇ।
ਕਹਿੰਦੇ ਹੋ, ਡਾਂਟਦੇ ਹੋ?
ਹਾਂ ਹਾਂ ਜੀ।
ਕਦੇ ਵੱਡੇ ਭਾਈ ਹੋਣ ਦਾ ਗਲਤ ਫਾਇਦਾ ਨਹੀਂ ਚੱਕਿਆ ਵੀ ਤੂੰ ਸਾਲਾ ਐਂ ਕੰਮ ਕਰੀ ਜਾਂਦਾ?
ਇਹ ਨਹੀਂ ਆਏ ਵੀਰੇ, ਪਿਆਰ ਨਾਲ ਕਹਿੰਦੇ ਆ ਹਾਂ ਜੀ।
ਕੁੱਟਦੇ ਨੇ ਪਿਆਰ ਦੇ ਨਾਲ। ਅੱਛਾ, ਫਿਊਚਰ ਫਿਰ ਵਿਆਹ ਕਦੋਂ ਕਰਾਉਣਾ?
ਵਿਆਹ ਤਾਂ ਠਹਿਰ ਕੇ ਕਰਾਵਾਂਗੇ ਵੀਰੇ, ਹਜੇ ਸਟੈਂਡ ਬਣਾ ਲਈਏ ਆਪਣਾ ਵੀਰੇ, ਪੈਰਾਂ 'ਤੇ ਖੜ੍ਹ ਜਾਈਏ ਫਿਰ ਬਣਾ।
ਕਦੋਂ ਕੁ ਫਿਰ ਵੀ? ਘਰਦਿਆਂ ਦੇ ਨਾਲ, ਮੰਮੀ ਡੈਡੀ ਨਾਲ ਕਿੰਨਾ ਕੁ ਪਿਆਰ ਆ?
ਵਾਧੂ ਆ ਪਿਆਰ, ਵਾਧੂ।
ਬਹੁਤ ਪਿਆਰ ਆ। Out Route Gedi ਸਾਡਾ ਸ਼ੋਅ ਦਾ ਨਾਮ ਹੈ, ਇੱਕ ਵਾਰ ਅਨਾਉਂਸ ਕਰ ਦਿਓ ਤੁਸੀਂ ਵੀ ਸਾਡਾ ਸ਼ੋਅ ਸਾਰੇ ਜ਼ਰੂਰ ਦੇਖੋ।
ਕਹੇ ਮੇਰੇ ਦੋਸਤ।
Out Route Gedi ਜ਼ਰੂਰ ਦੇਖਣਾ ਵੀਰ, ਸਾਰੇ ਦੋਸਤਾਂ ਪਿਆਰ ਦਿਓ ਮੇਰੇ ਵੀਰ ਨੂੰ ਤੇ ਸ਼ੋਅ ਜ਼ਰੂਰ ਦੇਖਿਓ।
ਅੱਛਾ, ਤੁਸੀਂ ਦੱਸੋ, ਹੁਣ ਤੁਹਾਡੇ ਤੇ ਆਈਦੇ ਆਪਾਂ, ਤੁਸੀਂ ਫਿਊਚਰ ਦੱਸੋ, ਰਿਲੇਸ਼ਨ 'ਚ ਹੋ ਕਿ ਸਿੰਗਲ?
ਨਹੀਂ, ਆਪਾਂ ਸੈੱਟ ਆ ਜ਼ਿੰਦਗੀ 'ਚ ਆਪਣਾ ਕੰਮ।
ਨਹੀਂ, ਸੈੱਟ ਦਾ ਨਹੀਂ ਮੈਂ ਪੁੱਛਿਆ, ਮੈਂ ਰਿਲੇਸ਼ਨ ਡਬਲ ਕਿ ਸਿੰਗਲ ਪੁੱਛਿਆ।
ਸਿੰਗਲ ਹੀ ਆ ਭਰਾਵਾ, ਇੱਕ ਬੰਦੀ ਨਾਲ ਬਸ ਬਹੁਤ ਆ।
ਸਿੰਗਲ ਜਾਓ। ਅੱਛਾ, ਇੱਕ ਬਹੁਤ ਆ ਉਹੀ।
ਪਹਿਲਾਂ ਵੀ ਆਪਣੀ ਗੱਲ ਹੋਈ ਆ।
ਹਾਂ, ਸਾਥ ਦਿੰਦੇ ਫਿਰ ਜ਼ਿੰਦਗੀ ਦੇ ਵਿੱਚ ਉਹ?
ਬਹੁਤ ਜ਼ਿਆਦਾ ਯਾਰ,
ਕਿੰਨਾ ਕੁ ਪਿਆਰ ਹੈ ਉਹਨਾਂ ਨਾਲ?
ਪਿਆਰ ਤਾਂ ਬਹੁਤ ਆ।
ਪਿਆਰ ਬਹੁਤ ਆ।
ਜਿੱਥੇ ਸਾਥ ਮਿਲ ਜਾ ਉੱਥੇ ਪਿਆਰ ਹੋਈ ਜਾਂਦਾ।
ਅੱਛਾ, ਵਿਆਹ ਕਦੋਂ ਕਰਵਾ ਰਹੇ ਹੋ ਫਿਰ?
ਵਿਆਹ ਹਲੇ ਕਰਾਵਾਂਗੇ ਥੋੜੇ ਟਾਈਮ ਬਾਅਦ।
ਸੱਦਾ ਦੇ ਦਿਓ ਸਾਨੂੰ ਵਿਆਹ ਦੇ ਉੱਤੇ।
ਹਾਂ, ਸੱਦਾਂਗੇ ਤੁਹਾਨੂੰ, ਸੱਦਾਂਗੇ ਪੱਕਾ ਪੱਕਾ।
ਪੱਕਾ? ਕੰਮ ਕੀ ਕਰਦੇ ਹੋ ਬਾਈ?
ਮੇਰਾ ਭਾਈ ਸਲੂਨ ਆ ਇੱਥੇ ਯੂਨੀਵਰਸਿਟੀ, ਆਪਣਾ ਹੈਸ਼ ਪੀ ਗਲੈਮਰ ਯੂਨੀਸੈਕਸ ਸਲੂਨ।
ਕਿਹੜਾ ਸਲੂਨ ਆ ਬਾਈ? ਅੱਛਾ, ਜਿਹੜਾ ਬਾਈ ਨੇ ਦੱਸਿਆ ਸੀਗਾ ਨਾਮ, ਉਹ ਤੁਹਾਡਾ ਸਲੂਨ ਹੀ ਆ, ਸਾਰਿਆਂ ਦਾ ਹੀ ਤੁਹਾਡਾ?
ਹਾਂਜੀ ਹਾਂ, ਹਾਂਜੀ ਹਾਂ, ਇਹ ਆਪਣੇ ਭਰਾ ਹੀ ਆ ਸਾਰੇ।
ਭਰਾ ਹੀ ਨੇ ਸਾਰੇ। ਚਲੋ, ਇੱਕ ਵਾਰ ਤੁਸੀਂ ਆਪਣਾ ਐਡਰੈਸ ਜ਼ਰੂਰ ਸਾਨੂੰ ਦੱਸ ਦਿਓ ਜੇ ਸਾਨੂੰ ਕਦੇ ਪਹੁੰਚਣਾ ਪੈ ਗਿਆ ਉੱਥੇ।
ਕੋਈ ਗੱਲ ਨਹੀਂ, ਤੁਸੀਂ ਆਪਣਾ ਜਿੱਥੇ ਨੇਪਾਲੀ ਮੋਮੋਸ ਵਾਲਾ ਨਹੀਂ, ਉਹਦੇ ਨਾਲ ਪੰਜਾਬ ਕੰਪਿਊਟਰ ਸੈਂਟਰ ਉੱਪਰਲੀ ਸਾਈਡ, ਉਹਦੀ ਬੇਸਮੈਂਟ 'ਚ ਆਪਣਾ ਸਲੂਨ ਆ।
ਅੱਛਾ,
ਅਤੇ ਆਪਣੇ ਆਫਰ ਵੀ ਚੱਲ ਰਹੇ ਨੇ ਲੇਡੀ ਜੈਂਟਸ ਦਾ। ਲੇਡੀਜ਼ ਦਾ ਹੈਗਾ 1500 ਦੀ ਸਮੂਥਨਿੰਗ, 1500 ਦੀ ਕੈਰਾਟਿਨ, ਅਤੇ ਉਹਦਾ ਕੈਰਾਟਿਨ ਸਮੂਥਨਿੰਗ ਹੈਗੀ ਆ 2500 ਦੀ ਆਪਣੀ, ਦੋਨੋਂ ਚੀਜ਼ਾਂ ਮਿਕਸ ਚੱਲਦੀਆਂ ਨੇ।
ਜਦ ਜਿੱਦਾਂ ਤੁਹਾਡਾ ਸਲੂਨ ਆ, ਕੁੜੀਆਂ ਨਖਰੇ ਤਾਂ ਵੈਸੇ ਹੀ ਬੜੀਆਂ ਕਰਦੀਆਂ ਨੇ, ਬਾਹਲੇ ਨਖਰੇ ਕਰਦੀਆਂ ਨੇ, ਤੇ ਜਦੋਂ ਇਹ ਸਲੂਨ ਦੇ ਵਿੱਚ ਆਉਂਦੀਆਂ ਨੇ, ਵਾਲ ਕਿਤੇ ਘੱਟ ਵੱਧ ਕੱਟੇ ਗਏ ਫਿਰ?
ਨਹੀਂ ਨਹੀਂ, ਘੱਟ ਵੱਧ ਚਲੋ ਜਦੋਂ ਆਪਾਂ ਨਹੀਂ ਅਣਜਾਣ ਹੁੰਦਾ ਨਾ ਉਦੋਂ ਬੰਦਾ ਹੁੰਦਾ, ਜਦੋਂ ਪ੍ਰੋਫੈਸ਼ਨਲੀ ਬੰਦਾ ਹੋਵੇ ਹੈ ਨਾ, ਹੱਥ 'ਚ ਗੁਣ ਹੋਵੇ, ਉਦੋਂ ਕੋਈ ਦਿੱਕਤ ਨਹੀਂ। ਉਦੋਂ ਹਾਂ ਹੁੰਦੇ ਤਾਂ ਹੈ, ਉਹ ਤਾਂ ਹੋਣੇ ਆ।
ਫਿਰ ਵੀ ਕੁੜੀਆਂ ਦੇ ਨਖਰੇ ਤੇ ਕਹਿ ਕਿਵੇਂ ਜੇ ਆ ਕਹਿੰਦੇ ਭਈਆ ਇਹ ਕਰ ਦੋ ਫਿਰ?
ਨਹੀਂ ਭਈਆ ਭਈਆ ਨਹੀਂ, ਇੱਥੇ ਤੁਹਾਨੂੰ ਪਤਾ ਹੀ ਪੰਜਾਬੀ ਚੱਲਦੀ ਆ। ਨਹੀਂ, ਜ਼ਿਆਦਾਤਰ ਤਾਂ ਇੱਥੇ ਸਾਰੇ ਆਪਾਂ ਨੂੰ ਜਾਣਦੇ ਆ ਵੀ ਹਾਂ, ਬਾਈ ਫੇਸ ਜਾਂ ਬਾਈ ਨੇਮ ਸਾਰੇ ਜਾਣਦੇ ਆਪਾਂ ਨੂੰ, ਨਾਮ ਲੈ ਕੇ ਸਾਰੇ ਬੋਲਦੇ ਆ।
ਅੱਛਾ, ਵੀ ਏਦਾਂ ਕਰ ਦੋ ਸਾਡੇ।
ਸਾਰੇ ਵਧੀਆ ਹੁੰਦੇ ਆ ਕਸਟਮਰ ਜ਼ਿਆਦਾਤਰ, ਆਪਾਂ ਵਧੀਆ ਜੈਨੂਅਲ ਬੰਦੇ ਰੱਖੇ ਹੋਏ ਆ, ਕੋਈ ਜ਼ਿਆਦਾ ਉਵੇਂ ਨਹੀਂ, ਜੈਨੂਅਲ ਜੋ ਵੀ ਆਊਗਾ ਚਾਹ ਕੌਫੀ ਜੈਨੂਅਲ ਪਿਆਰ ਨਾਲ ਗੱਲਬਾਤ ਕਰਕੇ।
ਅੱਛਾ ਹਾਂ, ਇੱਕ ਹੋਰ ਤੁਹਾਨੂੰ ਸਾਰਿਆਂ ਨੂੰ ਸਵਾਲ, 1 ਜੂਨ ਨੂੰ ਆਪਣੇ ਵੋਟਾਂ ਨੇ, ਕੌਣ ਲੱਗ ਰਿਹਾ ਤੁਹਾਨੂੰ, ਕੌਣ ਜਿੱਤੇਗਾ ਇਸ ਵਾਰ?
ਐਤਕੀ ਬੀਜੇਪੀ ਦਾ ਦਬਦਬਾ ਲੱਗਦਾ ਪੰਜਾਬ 'ਚ।
ਤੁਸੀਂ?
ਬੀਜੇਪੀ।
ਆਪਾਂ ਨੂੰ ਅਕਾਲੀਆਂ ਦਾ ਲੱਗਦਾ।
ਆਪਾਂ ਨੂੰ ਵੀ ਜਿਹੜੀ ਮਰਜ਼ੀ ਜਿੱਤੀ ਜਾ ਆਪਾਂ ਨੇ।
ਹੈਂ? ਜਿਹੜੀ ਮਰਜ਼ੀ ਜਿੱਤੇ, ਇਹਨੂੰ ਕੋਈ ਪਰਵਾਹ ਨਹੀਂ ਹੈਗੀ।
ਕਿਉਂ ਕਰਕੇ ਅਕਾਲੀਆਂ ਨੇ ਪਹਿਲਾਂ ਕੰਮ ਵੀ ਕੀਤੇ ਨੇ, ਵਧੀਆ ਕੰਮ ਕੀਤੇ ਨੇ। ਉਹਨਾਂ ਨੂੰ ਪਤਾ ਵੀ ਆ ਵੀ ਪੋਲੀਟੀਸ਼ਨ ਕਿਵੇਂ ਚਲਾਉਣੀ ਆ। ਆਮ ਆਦਮੀ ਆਈ ਆ, ਉਹਨਾਂ ਨੂੰ ਚਲੋ ਹੁਣ ਨਵੀਂ ਆ, ਉਹਨਾਂ ਨੂੰ ਹੌਲੀ ਹੌਲੀ ਸਮਝ ਲੱਗੂ ਵੀ ਕਿੱਦਾਂ ਚੱਲਦੀ ਆ। ਹੁਣ ਲੋਕਾਂ ਨੇ ਭਰੋਸਾ ਕੀਤਾ ਉਹਨਾਂ ਦੇ, ਉਹਨਾਂ ਨੇ ਵੋਟਾਂ ਪਾਈਆਂ, ਪਰ ਜਿਹੜੇ ਕੰਮ ਵਾਅਦੇ ਕੀਤੇ ਨੇ ਪੂਰੇ ਨਹੀਂ ਹੋਏ। ਹੁਣ ਅਕਾਲੀਆਂ ਨੇ ਕੀ ਕੀਤਾ? ਅਕਾਲੀਆਂ ਨੇ ਬਹੁਤ ਕੰਮ ਕੀਤੇ ਨੇ, ਬਹੁਤ ਪੰਜਾਬ ਦਾ ਸੁਧਾਰ ਕੀਤਾ। ਬਾਕੀ ਆਪਾਂ ਹੀ ਕੁਛ ਕਹਿਣਾ ਚਾਹੁੰਦੇ ਹਾਂ।
ਤੁਸੀਂ ਦੱਸੋ ਕਿੱਧਰ ਦੀ ਹਵਾ ਹੈ ਐਤਕੀ?
ਹਵਾ ਤਾਂ ਪਤਾ ਨਹੀਂ, ਹਵਾ ਦਾ ਕੋਈ ਪਤਾ ਨਹੀਂ ਨਾ ਕਦੋਂ ਬਦਲ ਜੇ, ਕਿੱਧਰ ਨੂੰ ਹੋ ਜੇ।
ਹਵਾ ਪੂਰਾ ਚੱਲ ਰਹੀ ਹੈ ਵੀਰੇ, ਪੂਰਾ ਚੱਲ ਰਹੀ ਹੈ ਇੱਧਰ, ਬਾਹਲੀ ਤੱਤੀ ਹਵਾ, ਲੂ ਚੱਲ ਰਹੀ ਆ, ਮੂੰਹ ਫੂਕ ਰਹੀ ਆ, ਬਾਲ ਫੂਕ ਰਹੀ ਆ।
ਗਰਮੀ ਬਾਹਲੀ ਹੋਈ ਪਈ ਹੈ।
ਮੈਂ ਕਿਹਾ ਮੂੰਹ ਢਕੇ ਬਿਨਾਂ ਨਿਕਲਾ ਹੀ ਨਹੀਂ ਜਾਂਦਾ ਵਾ।
ਬਹੁਤ ਵਧੀਆ, ਬਹੁਤ ਵਧੀਆ।
ਹਾਂ, ਬਾਕੀ ਮੈਰਿਜ ਲਾਈਫ ਵਾਲੀ ਹੈ ਨਾ, ਮੈਰਿਜ ਲਾਈਫ ਵਾਲੀ, ਇਹ ਵੀਰਾ ਸਾਡਾ ਹੈ ਛੋਟਾ, ਪਰ ਇਹ ਸਾਡੇ ਤੋਂ ਵੱਡਾ ਹੋ ਗਿਆ, ਠੀਕ ਹੈ।
ਵੋਟਾਂ ਜ਼ਰੂਰ ਪਾਇਓ।
ਮੈਰਿਜ ਲਾਈਫ ਦਾ ਐਕਸਪੀਰੀਅੰਸ ਇਹਨੇ ਕਰ ਲਿਆ ਪਹਿਲਾਂ ਸਾਡੇ ਨਾਲ।
ਇਹ ਵਿਆਹਿਆ ਹੋਇਆ? ਇਹ ਕਹੀ ਤੇ ਸਿੰਗਲ ਜਾਂਦਾ ਹੈ ਓਏ, ਕੀ ਚੱਕਰ ਹੈ?
ਹਾਂਜੀ ਹਾਂ, ਮੈਰਿਜ ਲਾਈਫ ਬਾਰੇ ਪੁੱਛੋ ਇਹਨਾਂ ਤੋਂ।
ਇਹ ਫੁੱਲ ਤੇ ਗੁਲਾਬ ਜਿਹੜਾ ਤੂੰ ਪਵਾਇਆ ਹੋਇਆ ਨਾ ਕਾਕਾ।
ਇਹ ਭਰਜਾਈ ਨੇ ਗਵਾਇਆ ਸਾਡੀ ਨੇ।
ਅੱਛਾ, ਇਹ
ਹਾਂ, ਇਹ ਪੁੱਛੋ ਵੀਰ ਤੇ ਮੈਰਿਜ ਲਾਈਫ ਬਾਰੇ। ਇਹ
ਦੱਸੋ ਸਰ ਫਿਰ ਮੈਰਿਜ ਲਾਈਫ ਦਾ ਫਾਇਦਾ ਕਿ ਸਿੰਗਲ ਰਹਿਣ ਦਾ?
ਵਧੀਆ, ਫਾਇਦਾ ਵੀ ਹੈ, ਫਾਇਦਾ ਵੀ ਨਹੀਂ।
ਅੱਛਾ, ਭਾਬੀ ਫਿਰ ਲੜਦੇ ਨੇ?
ਮੇਰੀ ਗੱਲ ਸੁਣ, ਤੇਰੇ ਰਾਤ ਨੂੰ ਹੁਣ ਜੁੱਤੀਆਂ ਪੈਣਗੀਆਂ, ਤੂੰ ਕਹਿੰਦਾ ਫਾਇਦਾ ਨਹੀਂ ਹੈਗਾ। ਮੈਂ ਜਾ ਕੇ ਬਿੱਲਾ ਜੀ ਨੂੰ ਮੈਂਸ਼ਨ ਕਰਕੇ ਪਾਇਓ ਇਹਨਾਂ ਕੋਲ, ਉਹਨਾਂ ਦੀ ਜਿਹੜੀ ਇਹਨਾਂ ਦੀ ਆਈਡੀ ਉਹਨਾਂ ਕੋਲ ਹੀ ਚੱਲਦੀ ਆ, ਠੀਕ ਆ। ਇਹਨਾਂ ਨੂੰ ਮੈਂਸ਼ਨ ਕਰਕੇ ਪਾਇਓ ਤੇ ਉਹ ਵੇਖਣਗੇ ਇਹਨਾਂ ਦੇ ਹਾਲ ਵੀ।
ਪੱਕਾ?
ਹਾਂ ਫਿਰ ਨਹੀਂ ਤੇ ਜੁੱਤੀਆਂ ਦਾ ਆਪਾਂ
ਮੈਂ ਹਜੇ ਅੱਗੇ ਪੁੱਛਦਾ, ਦੇਖੋ ਹੁਣ ਲੜਦੇ ਨੇ ਭਾਬੀ ਫਿਰ?
ਕਦੇ ਹੋ ਜਾਂਦਾ, ਕਦੇ ਕਦਾਏ।
ਮਨਾਉਂਦੇ ਕਿੱਦਾਂ ਫਿਰ?
ਪਿਆਰ ਨਾਲ।
ਪਿਆਰ ਨਾਲ। ਕੀ ਗਿਫਟ ਦੇਣਾ ਪੈਂਦਾ ਭਾਬੀ ਨੂੰ ਮਨਾਉਣ ਵਾਸਤੇ?
ਗਿਫਟ ਤਾਂ ਹੀ ਮੰਨ ਜਾਂਦੀ ਆ, ਰੱਬ ਦੀ ਬੰਦੀ ਆ ਆਪਣੀ।
ਅੱਛਾ, ਹੁਣ ਕਵਰ ਕਰ ਲਿਆ ਵੀ ਰੱਬ ਦੀ ਬੰਦੀ ਆ। ਲਵ ਮੈਰਿਜ ਸੀ ਕਿ ਅਰੇਂਜ ਮੈਰਿਜ?
ਇਸ ਨੂੰ ਹਾਈਡ ਕਰ ਦਿਓ ਨਾ ਤੁਸੀਂ, ਹਾਈਡ ਕਰ
ਦੋਨੋਂ ਸੀ।
ਦੋਨੋਂ। ਅੱਛਾ, ਲਵ ਨੂੰ ਅਰੇਂਜ।
ਪਹਿਲਾਂ ਲਵ ਹੋਈ, ਫਿਰ ਅਰੇਂਜ ਹੋ ਗਈ।
ਅੱਛਾ
ਪਹਿਲਾਂ ਲਵ ਹੋਈ ਤੇ ਫਿਰ ਅਰੇਂਜ ਕਰਤੀ। ਵਧੀਆ ਸਾਥ ਦਿੰਦੀ ਆ ਆਪਣਾ, ਘਰਦਿਆਂ ਦੀ ਇੱਜ਼ਤ ਕਰਦੀ ਆ, ਯਾਰ ਦੋਸਤਾਂ ਦਾ ਇੱਜ਼ਤ ਵਧੀਆ ਕਰਦੇ ਨੇ।
ਅੱਛਾ,
ਵਧੀਆ, ਹਾਂ, ਜਿੱਦਣ ਦੀ ਆਈ ਆ ਵਧੀਆ ਸਾਥ ਜ਼ਿੰਦਗੀ ਲੰਘਦੀ ਆ।
ਓਕੇ। ਕੀ ਹਾਲ ਆਈ ਬਾਈ, ਕਿਵੇਂ ਹੋ?
ਆ ਬਾਈ।
ਵਧੀਆ ਜੀ ਵਧੀਆ ਬਾਈ ਜੀ, ਤੁਸੀਂ ਦੱਸੋ?
ਇੱਧਰ ਆ ਜਾਓ ਬਾਈ, ਥੋੜੀ ਗਰਮੀ ਬਾਹਲੀ ਹੋ ਗਈ ਯਾਰ, ਇੱਕ ਤੇ ਟੈਟ ਜਿਹਾ ਕੰਮ ਹੋਇਆ ਪਿਆ ਬਾਹਲਾ।
ਪੂਰਾ ਚੱਲੀ ਜਾਂਦਾ।
ਕੀ ਬਾਈ Gedi route ਦੇ ਉੱਤੇ?
ਨਹੀਂ ਬਾਈ, ਆਪਾਂ ਪੜ੍ਹਦੇ ਹਾਂ ਉਰੇ, ਸਟੱਡੀ ਕਰਦੇ ਹਾਂ।
ਕੀ ਪੜ੍ਹਦੇ ਹੋ ਬਾਈ?
BA ਕਰ ਰਹੇ ਵੀਰੇ।
ਕਿੱਥੇ ਬਾਈ?
ਆਪਾਂ ਯੂਨੀਵਰਸਿਟੀ।
ਅੱਛਾ ਬਾਈ, ਬਾਲਾਂ ਤੋਂ ਤੇ ਇਹ ਲੱਗ ਰਿਹਾ ਵੀ ਥੋੜਾ ਜਿਹਾ ਮੈਨੂੰ ਕਲਾਕਾਰ ਲੱਗਦੇ ਹੋ ਤੁਸੀਂ।
ਨਹੀਂ ਵੀਰੇ, ਕਲਾਕਾਰ ਨਹੀਂ, ਆਪਾਂ ਜਿੰਮ ਲਾਈਨ 'ਚ ਆ।
ਅੱਛਾ, ਜਿੰਮ ਲਾਈਨ ਦੇ ਵਿੱਚ।
ਹਾਂਜੀ।
ਗਾਉਣਾ ਵਜਾਉਣਾ ਫਿਰ ਸ਼ੌਂਕ ਨਹੀਂ ਹੈਗਾ?
ਹੈਗਾ ਵੀਰੇ।
ਗਾ ਦੋ ਫਿਰ ਕੋਈ ਗਾਣਾ ਇੱਕ ਯਾਰ।
ਨਹੀਂ ਗਾ।
ਇਹ ਦੇਖੋ ਹੁਣ ਯਾਰੀ ਦੋਸਤੀ ਵਾਲਾ ਕੰਮ ਆ।
ਨਾ ਵੀਰੇ, ਆਪਾਂ ਵੀਰੇ ਮਿਊਜ਼ੀਸ਼ੀਅਨ ਨਾਲ ਜਾਂਦੇ ਹਾਂ, ਗਾਉਂਦੇ ਨਹੀਂ।
ਅੱਛਾ, ਕੋਈ ਸ਼ਾਇਰੀ ਹੋ ਜੇ ਬਈ।
ਹਾਂਜੀ। ਨਹੀਂ ਵੀਰੇ, thank you.
ਕਿਹਨਾਂ ਨੂੰ ਸੁਣਨਾ ਪਸੰਦ ਕਰਦੇ ਹੋ?
ਆਪਾਂ ਵੀਰੇ ਸਾਰੇ ਸਿੰਗਰ ਵਧੀਆ ਲੱਗਦੇ ਨੇ ਆਪਾਂ ਨੂੰ, ਕੋਈ ਮਾੜਾ ਨਹੀਂ ਲੱਗਦਾ ਸਾਰੇ।
ਅੱਛਾ, ਸਾਰੇ ਹੀ ਵਧੀਆ।
ਹਾਂਜੀ।
ਬਈ ਪੰਜਾਬ ਦੇ ਵਿੱਚ ਵੋਟਾਂ ਆ ਰਹੀਆਂ ਨੇ, ਕਿਹੜੀ ਸਾਈਡ ਹਵਾ ਲੱਗਦੀ ਹੈ ਤੁਹਾਨੂੰ?
ਹਾਂਜੀ। ਵੀਰੇ ਆਪਾਂ ਵੋਟ ਨਹੀਂ ਪਾਉਣੀ ਕਿਸੇ ਨੂੰ।
ਨਾ ਵੋਟਾਂ ਨੋਟਾ ਪਾਇਆ ਕਰੋ, ਜੇ ਵੋਟ ਜ਼ਰੂਰੀ ਪਾਇਆ ਕਰੋ ਸਾਰਿਆਂ।
ਨਾ।
ਅੱਛਾ ਬਈ, Gedi route ਆਪਣਾ Out Route Gedi ਸ਼ੋਅ ਦਾ ਨਾਮ ਆ, ਇੱਕ ਵਾਰ ਤੁਸੀਂ ਅਨਾਉਂਸ ਕਰ ਦਿਓ ਵੀ ਸਾਰੇ ਜ਼ਰੂਰ ਦੇਖੋ।
ਕਿਹੜਾ ਨਾਮ ਕੀ ਨਾ?
Out route Gedi,
Out route Gedi show ਦਾ ਨਾਮ ਹੈ ਜੀ।
ਹਾਂ, ਸਾਰੇ ਜ਼ਰੂਰ ਦੇਖੋ।
Out Route Gedi ਸ਼ੋਅ ਦਾ ਨਾਮ ਹੈ ਜੀ, ਸਾਰੇ ਜ਼ਰੂਰ ਦੇਖੋ ਤੇ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰੋ।
Thank you, thank you ਵੀਰੇ, thank you, thank you, thank you by, thank you, thank you sir. ਇਹ Punjabi Daak ਦੇ ਉੱਤੇ ਵੀਰੇ ਬਾਈ ਹੋਰੀ ਲਿੰਕ ਦੇ ਦੇਣਗੇ।
ਮੈਂ ਦੇ ਦਾਂਗਾ ਤੈਨੂੰ।
ਲਓ ਜੀ, ਵਿਆਹ ਹੋਣ ਦੇ, ਵਿਆਹ ਨਾ ਹੋਣ ਦੇ ਸਾਰੇ ਫਾਇਦੇ ਆਪਾਂ ਨੇ ਸੁਣ ਲਏ। ਤੁਹਾਨੂੰ ਆਪਣਾ ਅੱਜ ਦਾ ਸ਼ੋਅ ਕਿਵੇਂ ਦਾ ਲੱਗਿਆ ਜਰੂਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਜਿਹੜੀ ਆਪਣੀ ਅਗਲੀ ਲੋਕੇਸ਼ਨ ਹੋਏਗੀ ਉਹ ਕਿੱਥੇ ਆਈ ਹੈ, ਉਹ ਵੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ। ਕੈਮਰਾ ਪਰਸਨ ਜੌਨਸਨ ਦੇ ਨਾਲ ਮੈਂ ਅਜੇ ਵਿਲਾ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।